ਹੈ। ਚਲੋ ਠੀਕ ਹੈ ਜੀ।
ਮੈਂ ਨਾ ਫਸਟ ਤੋਂ ਪਹਿਲਾਂ ਦੋ।
ਸਾਰਿਆਂ ਨੂੰ ਭਾਈ ਮੇਰੇ ਅਨਮੋਲ ਦਾ ਆਇਆ ਰਿਜ਼ਲਟ ਅੱਜ ਤੇ ਮੇਰਾ ਅਨਮੋਲ ਆਇਆ ਜੀ ਫਸਟ, ਹਨਾ? ਤੇ ਪਹਿਲਾਂ ਕਿਹੜੀ ਕਲਾਸ 'ਚ ਸੀ ਅਨਮੋਲ ਤੂੰ? ਫਸਟ ਦੇ ਵਿੱਚ? ਫਸਟ ਏ ਚ ਬੀ ਚ? ਬੀ ਚ। ਹਾਂਜੀ, ਇਹ ਤੂੰ ਬੋਲ ਤਾਂ ਪੈ। ਫਸਟ ਬੀ ਚ ਸੀਗਾ ਜੀ ਇਹ, ਹੁਣ ਆਏ ਹੋਏ ਜੀ ਇਹ ਸੈਕਿੰਡ ਦੇ ਵਿੱਚ। ਹੁਣ ਇਹ ਸੈਕਿੰਡ ਏ ਚ ਹੈ, ਹੁਣ ਸੈਕਿੰਡ ਏ ਚ ਹੈ ਜੀ ਇਹ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਵਾਕਾਂ ਦੀਆਂ ਕਲਾਸਾਂ, ਹਨਾ? ਸਾਡੇ ਵੇਲੇ ਤਾਂ ਹੁੰਦਾ ਸੀਗਾ ਪਹਿਲੀ, ਫਿਰ ਦੂਜੀ, ਫਿਰ ਤੀਜੀ, ਚੌਥੀ, ਪੰਜਵੀਂ, ਐਂ ਕਰਕੇ ਜੀ 10 ਸਾਲਾਂ 'ਚ 10 ਕਲਾਸਾਂ ਪੂਰੀਆਂ ਹੋ ਜਾਂਦੀਆਂ ਸੀ। ਤੇ ਹੁਣ ਤਾਂ ਜੀ ਇਹ ਨਰਸਰੀ, LKG, UKG ਤੇ ਲੱਗੇ ਰਹੋ ਜੀ। ਤੇ ਇਹ
ਇੱਕ ਕਲਾਸ ਤੋਂ 2 ਸਾਲ ਲੱਗਦੇ ਆ।
ਹਾਂਜੀ, ਅਨਮੋਲ ਇਹ ਗੱਲ ਕਹਿੰਦਾ ਮੈਨੂੰ ਕੰਨ 'ਚ ਵੀ, ਇਹ ਕਹਿੰਦਾ ਮੰਮਾ ਨਾਨੀ ਇੱਕ ਕਲਾਸ ਦੇ ਵਿੱਚ 2 ਸਾਲ ਲੱਗਦੇ ਆ।
ਹੋਰ ਤੀਜੀ ਕਲਾਸ ਚ ਨਹੀਂ, 2 ਸਾਲ ਲੱਗਦੇ ਸਾਰੇ ਚ, 2 ਸਾਲ ਲੱਗਦੇ।
ਤੁਹਾਨੂੰ ਇੱਕ ਸਾਲ ਲੱਗਦਾ। ਸਾਰੇ 2 ਸਾਲ ਲੱਗਦੇ ਜੀ।
ਹਾਂ।
ਤੇ ਅਸੀਂ ਤਾਂ 2-2 ਸਾਲ ਪੜਾਂਗੇ, ਤੁਸੀਂ ਭਾਵੇਂ 1 ਸਾਲ ਪੜੋ ਇੱਕ ਕਲਾਸ ਦੇ ਵਿੱਚ, ਪਰ ਅਸੀਂ ਇੱਕ ਕਲਾਸ ਨੂੰ 2 ਵਾਰੀ ਕਰਾਂਗੇ ਪੂਰੀ। ਠੀਕ ਹੈ ਜੀ। ਇਹ ਮੇਰੇ ਅਨਮੋਲ ਦੇ ਕੰਮ ਨੇ ਜੀ। ਮੇਰਾ ਅਨਮੋਲ ਬਹੁਤ ਸਿਆਣਾ ਹੈ। ਬੱਚੇ ਨੂੰ ਤੁਸੀਂ ਅਸ਼ੀਰਵਾਦ ਦੇਣਾ ਹੈ ਤੇ ਕਮੈਂਟਾਂ ਦੇ ਵਿੱਚ ਅਸ਼ੀਰਵਾਦ ਲਿਖਣਾ ਹੈ, ਬੱਚੇ ਨੂੰ ਪਿਆਰ ਦੇਣਾ ਜੀ ਤੇ ਲਾਈਕ ਕਰਨਾ ਹੈ, ਠੀਕ ਹੈ ਜੀ।
ਲਾਈਕ ਕਰਨਾ।
ਤੇ ਹੁਣ ਆਪਾਂ ਦਿਖਾਉਨੇ ਆ ਤੁਹਾਨੂੰ, ਇੱਕ ਮਿੰਟ ਤੂੰ ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ ਪਹਿਲਾਂ। ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਵੀ ਇਹਦਾ ਕਾਰਡ। ਆਹ ਦੇਖੋ ਜੀ, ਗੁਰੂ ਹਰਕ੍ਰਿਸ਼ਨ ਸਕੂਲ ਦਾ ਕਾਰਡ ਹੈ ਜੀ। ਤੇ ਆ ਵਿੱਚੋਂ ਨੰਬਰ ਵੀ ਦਿਖਾ ਦੇ, ਅਗਲਿਆਂ ਨੂੰ ਪਤਾ ਕੀ ਲੱਗੂ, ਅਗਲਾ ਕੋਈ ਝੂਠ ਮਾਰਦੇ ਨੇ।
ਹਾਂ, ਪਹਿਲਾਂ ਆ ਤਾਂ ਦੇਖ ਲੈਣ ਦੋ।
ਹਾਂ, ਆਹ ਦੇਖੋ ਜੀ, ਸਮਾਰ ਕੇ ਚੰਗੀ ਤਰ੍ਹਾਂ ਦੇਖੋ ਜੀ ਤੁਸੀਂ, ਫਿਰ ਦੱਸਿਓ ਤੁਸੀਂ ਵੀ ਅਨਮੋਲ ਦੇ ਕੰਮ ਬਹੁਤ ਵਧੀਆ ਹੈ ਜੀ।
ਹਾਂ,
ਹਾਂ, ਇਹ ਵੀ ਦੇਖ ਲਿਆ। ਚਲੋ ਹੁਣ ਆਪਾਂ ਦਿਖਾ ਦਈਏ ਜੀ ਵਿੱਚੋਂ ਨੰਬਰ। ਹੁਣ ਤੁਹਾਨੂੰ ਦਿਖਾਉਣ ਲੱਗੇ ਆ ਜੀ ਅਸੀਂ ਨੰਬਰ, ਤੇ ਤੁਸੀਂ ਦੇਖੋ ਭਲਾ ਨੰਬਰ ਇਹਦੇ।
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਕਹੋ ਕਿ ਲਾਈਕ ਕਰ।
ਹਾਂ ਹਾਂਜੀ, ਲਾਈਕ ਕਰਿਓ ਜੀ, ਪਹਿਲਾਂ ਤੁਹਾਨੂੰ ਕਹਿਤਾ, ਕਮੈਂਟ ਵੀ ਕਰ ਦਿਓ ਜੀ, ਚਲਦੀ ਚਲਦੀ ਵੀਡੀਓ ਸ਼ੇਅਰ ਵੀ ਕਰ ਦਿਓ ਜੀ। ਹਾਂ ਲਓ ਜੀ, ਇਹ ਖੁੱਲਦਾ ਹੈ, ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ।
ਮੈਂ ਤਿੰਨ ਤੱਕ ਬੋਲੂ। ਨਹੀਂ ਗੱਲ, ਓਏ, ਮੈਂ ਤਿੰਨ ਤੱਕ ਬੋਲੂੰਗਾ, ਫਿਰ ਉਹ ਤੋਂ ਪਹਿਲਾਂ ਤੁਸੀਂ ਲਾਈਕ ਕਰ ਦੇਣਾ।
ਹਾਂਜੀ, ਲਾਈਕ ਕਰ ਦਿਓ ਜੀ, ਤਿੰਨ ਤੋਂ ਪਹਿਲਾਂ ਪਹਿਲਾਂ ਲਾਈਕ ਕਰ ਦਿਓ ਜੀ।
ਮੈਨੂੰ ਬੋਲਣ ਤਾਂ ਦੋ।
ਹਾਂ, ਬੋਲ ਬੋਲ ਬੋਲ।
3, 2, 1, ਲਾਈਕ ਕਰ ਦੋ।
ਇੱਕ, ਹਾਂਜੀ, ਲਾਈਕ ਕਰ ਦਿਓ। ਹਾਂਜੀ, ਆਹ ਦੇਖੋ ਜੀ, ਚੱਕੋ ਜੀ, ਆਹ ਜੀ ਅਨਮੋਲ ਦੇ ਨੰਬਰ ਕਿੰਨੇ ਪਰਸੈਂਟ ਆ? ਇੱਕ ਤਾਂ ਮੈਂ ਭੁੱਲ ਜਾਨੀ ਆ, 97 ਪੁਆਇੰਟ
ਹੈਲੋ,
97%, 97%।
97%, 97%। Okay okay okay. ਭਾਈ ਇਹ ਹੁਣ ਬੱਚੇ ਨੂੰ ਤੁਸੀਂ ਅਸ਼ੀਰਵਾਦ ਦਿਓ ਵੀ ਜਿਹੜਾ ਕਿ ਗਾਹਾਂ ਨੂੰ ਇਹ 100/100 ਲੈ ਜੇ ਤੇ ਵਧੀਆ ਇਹ। ਅੱਛਾ,
ਮੈਂ ਕਹਿੰਦਾ ਸੀਗਾ ਕਿ ਨਾ ਇਸ ਇਹਨੂੰ ਔਰ ਇਹਨੂੰ ਹੋਰ ਇਹਨੂੰ ਇਹਨੂੰ ਹੋਰ ਇਹਨਾਂ ਇਹਨੂੰ ਹੋਵੇ।
ਇਹਨੂੰ ਆਪਣੀ ਅੱਖਾਂ 'ਚ, ਆਪਦੇ ਦਿਮਾਗ 'ਚ ਫੋਟੋ ਛਾਪ ਲਓ।
ਛਾਪ ਲਓ ਵੀ ਆਹ ਨਾ ਅਨਮੋਲ ਦਾ ਕਾਰਡ ਹੈ ਜੀ, ਤੁਸੀਂ ਛਾਪ ਲਓ ਵੀ ਅਨਮੋਲ ਇੰਨੇ ਨੰਬਰ ਲੈ ਸਕਦਾ, ਤੁਸੀਂ ਕਿਉਂ ਨਹੀਂ ਲੈ ਸਕਦੇ? ਤੁਸੀਂ ਵੀ ਲੈ ਸਕਦੇ ਹੋ। ਜੇਕਰ ਤੁਸੀਂ 1 ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਇੱਕ ਕਲਾਸ ਕਰੋਗੇ ਤਾਂ, ਮੇਰੀ ਗੱਲ ਸੁਣ, ਮੈਂ ਸਮਝਾ ਦਿਆਂ ਪਹਿਲਾਂ ਵੀ ਜੇ ਤੁਸੀਂ ਦੋ
ਇੱਕ ਮਿੰਟ, ਇੱਕ ਮਿੰਟ, ਆ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਤੂੰ ਪਹਿਲਾਂ ਮੈਨੂੰ ਤਾਂ ਕਰ ਨਾ ਤੇਰੀ ਸਾਥ।
ਮੈਂ ਕਹਿੰਦਾ ਸੀਗਾ ਕਿ ਨਾ ਮੈਂ ਫਸਟ ਨੰਬਰ ਤੇ ਆਇਆ ਹਾਂ, ਦੀਦੀ ਥਰਡ ਆਈ ਹੈ।
ਨਹੀਂ ਨਹੀਂ, ਥਰਡ ਨਹੀਂ ਆਈ ਉਹ, ਉਹ ਵੀ 99% ਲੈ ਕੇ ਗਈ ਹੈਗੀ ਹੈ।
ਤੁਸੀਂ ਤਾਂ ਬੋਲੇ ਸੀ।
ਹੁਣ ਅਸੀਂ ਤੁਹਾਨੂੰ ਇਹ ਸਿੱਖਿਆ ਦਿੰਨੇ ਆ ਵੀ ਤੁਸੀਂ ਇੱਕ ਕਲਾਸ ਦੇ ਵਿੱਚ 2 ਸਾਲ ਲਾਉਣੇ ਆ ਜੀ, ਪੱਕੇ ਪੱਕੇ 2 ਸਾਲ ਲਾਓ ਕਲਾਸ ਦੇ ਵਿੱਚ, ਦੇਖੋ ਤੁਹਾਡੇ ਪਰਸੈਂਟ ਬਣਦੇ। ਆਹ ਦੇਖੋ ਜੀ, ਨਰਸਰੀ 'ਚ ਦੋ ਕਲਾਸ ਕਿੰਨੇ, ਪਹਿਲੀ 'ਚ ਤਿੰਨ ਤਿੰਨ ਸਾਲ ਲੱਗਦੇ ਆ, ਅਸੀਂ ਤਾਂ 3 ਸਾਲ ਲਾਏ ਆ ਜੀ। ਤੁਸੀਂ 2 ਸਾਲਾਂ ਦਾ ਕੰਮ ਚਲਾ ਸਕਦੇ ਹੋ। ਮੈਂ ਹਾਂ
ਇੱਕ ਕਲਾਸ 'ਚ 2 ਸਾਲ।
ਦੋ ਇੱਕ ਕਲਾਸ 'ਚ 2 ਸਾਲ ਜੀ, ਇਹ ਧਿਆਨ ਰੱਖਿਓ, ਧਿਆਨ ਦੇ ਵਿੱਚ ਰੱਖਣੀ ਹੈ ਜੀ ਗੱਲ ਇਹ ਇੱਕ।
ਨਹੀਂ ਨਹੀਂ ਨਹੀਂ, ਆਪਦੇ ਦਿਮਾਗ 'ਚ ਨਾ, ਆ ਦਿਮਾਗ 'ਚ ਨਾ ਬਿਠਾ ਲਓ ਕੰਮ ਔਰ ਮੈਂ ਗੱਲ ਤਾਂ ਸੁਣੋ, ਆਹ ਨਾ ਗੱਲ ਨਾ ਦਿਮਾਗ 'ਚ ਬਿਠਾ ਲਓ, ਗੱਲ ਉੱਠਣੀ ਨਹੀਂ ਚਾਹੀਦੀ।
ਹਾਂ, ਬਿਠਾ ਲਓ, ਕੱਲ ਨੂੰ ਤੁਹਾਡੇ ਕੰਮ ਆਉਣੀ ਗੱਲ ਹੈ। ਹਾਂ, ਉੱਠਣੀ ਨਹੀਂ ਚਾਹੀਦੀ, ਬਸ ਦਿਮਾਗ 'ਚ ਬਿਠਾ ਲਓ ਵੀ ਇੱਕ
ਕੁਰਸੀ ਦਿਮਾਗ 'ਚ ਕੁਰਸੀ ਤੇ ਬਿਠਾ ਲਓ, ਕੁਰਸੀ ਤੇ ਉੱਠਣੀ ਨਹੀਂ ਚਾਹੀਦੀ ਆ ਗੱਲ।
ਉੱਠਣੀ ਨਹੀਂ ਚਾਹੀਦੀ ਵੀ ਇੱਕ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ, ਮੈਂ ਵੀ ਭੁੱਲ ਜਾਂਦੀ ਹਾਂ ਜੀ, ਦਿਮਾਗ ਮੇਰਾ ਵੀ ਘੱਟ ਕੰਮ ਕਰਦਾ। 2 ਸਾਲਾਂ ਦੇ ਵਿੱਚ ਆਪਾਂ ਇੱਕ ਕਲਾਸ ਪੂਰੀ ਕਰਨੀ ਹੈ ਜੀ, ਦੇਖੋ ਫਿਰ ਤੁਹਾਡੇ 99% ਆਉਂਦੇ, 100 ਵੀ ਆ ਸਕਦੇ ਨੇ। ਇਹ ਅਸੀਂ ਤੁਹਾਨੂੰ ਦੱਸਦੇ ਆ, 100 ਵੀ ਆ ਸਕਦੇ ਆ ਜੀ ਤੁਸੀਂ।
ਮੈਂ ਵੀ ਔਖੇ ਇੱਕ ਤੇ ਮੈਂ ਵੀ ਔਖੇ, 100 ਤੋਂ ਵੀ ਜ਼ਿਆਦਾ ਔਖੇ।
ਹੈ 100 ਤੋਂ ਜ਼ਿਆਦਾ ਵੀ ਆ ਸਕਦੇ ਜੀ ਤੁਹਾਡੇ, ਅਗਰ ਤੁਸੀਂ ਇੱਕ ਕਲਾਸ ਦੇ ਵਿੱਚ 2 ਸਾਲ ਲਾਉਂਦੇ ਹੋ।
ਨਹੀਂ, 100 ਤੱਕ ਹੀ ਹੁੰਦੇ ਆ,
ਹਾਂ, ਅੱਛਾ 100, ਮੈਨੂੰ ਫਿਰ ਇੰਨਾ ਪੜ੍ਹੀ ਨਹੀਂ ਨਾ ਮੈਂ।
ਸਾਰਾ ਜੋੜ ਕੇ ਦੇ ਦਿੰਦੇ ਆ।
ਅੱਛਾ, 100 ਤੱਕ ਹੀ ਹੁੰਦਾ ਸਾਰਾ ਪੇਪਰ। ਹਾਂਜੀ, ਹੁਣ ਤੁਹਾਨੂੰ ਦੱਸ ਦਈਏ ਜੀ, ਮਜ਼ਾਕ ਦੀਆਂ ਗੱਲਾਂ ਤਾਂ ਮਜ਼ਾਕ 'ਚ ਰਹਿ ਗਈਆਂ ਜੀ। ਹੁਣ ਇਹਨੂੰ ਆਏ ਆ ਵੀ ਮੈਂ 2 ਸਾਲ ਇੱਕ ਕਲਾਸ 'ਚ ਲਾਤੇ, ਤੇ ਉਹ ਤਾਂ ਤੁਹਾਨੂੰ ਵੀ ਪਤਾ ਹੈ ਨਾ ਵੀ ਸੈਕਸ਼ਨ 2 ਹੁੰਦੇ ਆ ਜੀ, ਤੇ ਮਤਲਬ ਕਿ ਇਹਨੂੰ ਆਏ ਹੋ ਗਿਆ ਵੀ ਪਤਾ ਨਹੀਂ ਮੈਂ ਇੱਕ ਕਲਾਸ 2 ਸਾਲਾਂ 'ਚ ਪੂਰੀ ਕਰਦਾ ਹੁੰਦਾ।
ਅਸੀਂ ਤਾਂ ਮੈਂ ਲਾਏ ਸੀ।
ਤੇ ਭਾਈ ਇਹ ਨਰਸਰੀ, LKG, UKG ਤੇ ਹੁਣ ਆ ਗਿਆ ਜੀ ਫਸਟ, ਹੁਣ ਤਾਂ ਆ ਗਿਆ।
UKG LKG ਚਾਹੀਦੀ।
ਓਏ ਵੇ ਪੁੱਤ, ਹੁੰਦਾ ਉਹ ਹੁਣ ਆਪਾਂ ਸੈਕਿੰਡ 'ਚ ਹੋ ਗਏ, ਹੁਣ ਅਸੀਂ ਦੂਜੀ 'ਚ ਹੋ ਗਏ ਜੀ, ਸਿੱਧਾ ਜਿਹਾ ਹਿਸਾਬ ਹੈ।
ਹਾਂ ਹਾਂ,
ਚਲੋ ਠੀਕ ਹੈ ਜੀ, ਠੀਕ ਆ।
ਮੈਂ ਨਾ ਫਸਟ ਤੋਂ ਪਹਿਲਾਂ ਦੋ।